ਮੈਂ ਅਮਰਜੀਤ ਸਿੰਘ ਕੁਲਾਣਾ, ਦਿਹਾਤੀ ਪ੍ਰਧਾਨ ਬੁਢਲਾਡਾ। ਕੱਲ੍ਹ ਜੋ ਪੰਜਾਬ ਬਚਾਓ ਯਾਤਰਾ ਬੁਢਲਾਡੇ ਵਿਖੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ ਪਹੁੰਚੇ, ਉਹਨਾਂ ਦੇ ਪਹੁੰਚਣ ਤੇ ਵਰਕਰਾਂ ਦੇ ਵਿੱਚ ਇੰਨਾ ਉਤਸ਼ਾਹ ਜ਼ਿਆਦਾ ਸੀ ਕਿ ਕੱਲ੍ਹ ਆਪ ਹੀ ਪਤਾ ਲੱਗ ਗਿਆ ਬੁਢਲਾਡੇ ਹਲਕੇ ਦੇ ਵਿੱਚ ਇੱਕ ਤਰਫਾ ਫੈਸਲਾ। ਦੋ ਹਜ਼ਾਰ ਟਰੈਕਟਰ ਪਿੰਡਾਂ ਦੇ ਵਿੱਚੋਂ ਅਸੀਂ ਦਸ ਦਸ ਪੰਦਰਾਂ ਪੰਦਰਾਂ ਟਰੈਕਟਰ ਕਹੇ ਕਹੇ ਸੀ, ਜਿਹੜੇ ਪੱਚੀ ਪੱਚੀ ਤੀਹ ਤੀਹ ਆਪ ਮੁਹਾਰੇ ਆਏ ਤੇ ਲੋਕ ਰੁੱਸੇ ਵੀ ਸਾਨੂੰ ਟਰੈਕਟਰਾਂ ਨੂੰ ਕਿਉਂ ਨਹੀਂ ਕਿਹਾ। ਹੁਣ ਪਿੰਡਾਂ ਦੇ ਵਿੱਚ ਇੱਕ ਤਰਫਾ ਮਾਹੌਲ ਬਣਦਾ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿੰਨੇ ਵੀ ਵਰਕਰ ਇੱਥੇ ਪਹੁੰਚੇ ਸੀ, ਉਹਨਾਂ ਦਾ ਅਸੀਂ ਸਾਰੇ ਵਰਕਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਹੁਣ ਕੰਮ ਦਾ ਸਮਾਂ ਸੀ, ਵਰਕਰ ਇੰਨੇ ਉਤਸ਼ਾਹ ਨਾਲ ਪਹੁੰਚੇ ਵੀ ਆਪਾਂ ਸੋਚ ਵੀ ਨਹੀਂ ਸਕਦੇ, ਤੇ ਵਰਕਰ ਗੁੱਸੇ ਵੀ ਹੋਏ ਨੇ ਵੀ ਸਾਡੇ ਤੱਕ ਸੁਨੇਹੇ ਨਹੀਂ ਲੱਗੇ, ਅਸੀਂ ਆਪ ਜਾਣਾ ਸੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਿ ਇੱਕ ਜੂਨ ਨੂੰ ਵੋਟਾਂ ਪੈਣ ਜਾ ਰਹੀਆਂ ਨੇ, ਸਾਰੇ ਪੰਜਾਬ ਦੇ ਵਿੱਚ ਇੱਕ ਤਰਫਾ ਫੈਸਲਾ ਹੋਊਗਾ ਤੇ ਚਾਰ ਜੂਨ ਨੂੰ ਤੁਹਾਡੇ ਮੂਹਰੇ ਉਹੀ ਰਿਜ਼ਲਟ ਆਊ। ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਤੇਰਾਂ ਦੀਆਂ ਤੇਰਾਂ ਸੀਟਾਂ ਵੱਡੇ ਮਾਰਜਨ ਨਾਲ ਜਿੱਤ ਰਹੀ ਹੈ, ਕਿਉਂਕਿ ਮਹੀਨੇ ਦੇ ਵਿੱਚ ਬਹੁਤ ਵੱਡਾ ਬਦਲਾਅ ਆਉਣਾ ਹੈ। ਇੱਕ ਮਹੀਨੇ ਦੇ ਵਿੱਚ ਇੰਨਾ ਚੇਂਜ ਆ ਜਾਊਗਾ ਵੀ ਆਪ ਮੁਹਾਰੇ ਅਕਾਲੀ ਦੇ ਦਲ ਦੇ ਨਾਲ ਜਿਵੇਂ ਸਤਾਨਵੇਂ ਚ ਹੋਇਆ ਸੀ, ਉਸ ਤਰੀਕੇ ਲੋਕ ਚੱਲਣਗੇ ਤੇ ਦੂਜੀਆਂ ਪਾਰਟੀਆਂ ਦਿੱਲੀ ਤੋਂ ਚੱਲਣ ਵਾਲੀਆਂ ਹੈਰਾਨ ਰਹਿਣਗੀਆਂ ਵੀ ਪੰਜਾਬ ਇੱਕ ਤਰਫਾ ਕਿਵੇਂ ਹੋ ਗਿਆ। ਅਸੀਂ ਫੇਰ ਦੁਬਾਰਾ ਕੱਲ੍ਹ ਜਿਹੜੀ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚੀ ਸੀ, ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਵੱਲੋਂ ਤੇ ਮੇਰੇ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨੌਜਵਾਨ ਵੀਰਾਂ ਦਾ, ਜਿਨ੍ਹਾਂ ਨੇ ਕਿ ਵੱਡੇ ਪੱਧਰ ਤੇ ਸਾਥ ਦੇ ਕੇ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕੀਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।